ਇਸ ਵੇਲੇ Bharat ਅਤੇ pakistan ਦੀ ਜੰਗ ਨੂੰ ਲੈ ਕੇ ਜੋ ਹਾਲਾਤ ਬਣੇ ਹੋਏ ਨੇ, ਉਸ ਦੇ ਵਿੱਚ Media ਬਹੁਤ ਵੱਡਾ ਰੋਲ ਨਿਭਾ ਰਿਹਾ ਹੈ। ਪਰ ਜਿਹੜਾ Media ਦਾ ਰੋਲ ਹੋਣਾ ਚਾਹੀਦਾ ਹੈ, ਉਸ ਦੀ ਬਜਾਏ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਲੈ ਕੇ ਲੋਕਾਂ ਦੇ ਤੱਕ ਬਹੁਤ ਸਾਰੀਆਂ ਗਲਤ ਸੂਚਨਾਵਾਂ ਪਹੁੰਚਾਈਆਂ ਜਾ ਰਹੀਆਂ ਨੇ, ਜਾਂ ਫਿਰ ਕਹਿ ਲਈਏ ਕਿ ਲੋਕਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ, ਜਾਂ ਫਿਰ ਕਿਸ ਤਰ੍ਹਾਂ ਇਸ ਜੰਗ ਦੇ ਹਾਲਾਤਾਂ ਦੇ ਬਾਰੇ ਗਲਤ ਜਾਣਕਾਰੀਆਂ ਆਮ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਤੇ ਅਸੀਂ ਉਹਨਾਂ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਸੋ ਇਹਦੇ ਬਾਬਤ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਸਾਬਕਾ ਫੌਜੀ ਅਵਤਾਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ। ਮੈਂ ਇੱਕ ਸਾਬਕਾ ਫੌਜੀ ਅਵਤਾਰ ਸਿੰਘ, 79 ਮੀਡੀਅਮ ਰੈਜੀਮੈਂਟ ਦਾ ਮੈਂ ਹੌਲਦਾਰ ਰਿਟਾਇਰਡ ਹਾਂ ਜੀ। ਮੇਰਾ ਫਰਜ਼ ਇਹ ਆ ਕਿ ਮੇਰੇ ਦੇਸ਼ ਵਾਸਤੇ ਜੋ ਮੈਂ ਸਰਵਿਸ ਦੇ ਵਿੱਚ ਕੀਤਾ, ਜੋ ਮੇਰੀ ਸਰਵਿਸ ਆ, ਉਹ ਮੈਂ ਆਪ ਜੀ ਨੂੰ ਦੱਸ ਨਹੀਂ ਜੇ ਸਕਦਾ। ਫੌਜ ਦੀ ਕੋਈ ਵੀ ਗਤੀਵਿਧੀ ਅਗਰ ਮੈਂ ਆਪ ਜੀ ਨੂੰ ਦੱਸਦਾ ਆ, ਮੈਂ ਗੁਨਾਹਗਾਰ ਆ ਫੌਜ ਦਾ ਵੀ ਤੇ ਦੇਸ਼ ਦਾ ਵੀ। ਪਰ ਮੈਂ ਇਸ ਗੱਲ ਤੋਂ ਹੈਰਾਨ ਆ, Media ਤੱਕ ਇਹ ਖਬਰਾਂ ਪਹੁੰਚਾ ਕੌਣ ਰਿਹਾ? ਅਸੀਂ ਕੋਈ ਗੰਨ ਖੜੀ ਕਰੀਏ, ਕੋਈ ਫੌਜੀ ਖੜਾ ਕਰੀਏ, ਕੋਈ ਮੋਰਚਾ ਪੱਟੀਏ, ਅਸੀਂ ਸਭ ਤੋਂ ਪਹਿਲਾਂ ਉਹਨੂੰ ਕੈਮੋਫਲਾਜ ਕੰਸੀਲਮੈਂਟ ਕਰਦੇ ਆ, ਉਹਨੂੰ ਢੱਕਦੇ ਆ, ਉਹ ਤੇ ਜਾਲਾ ਪਾਉਂਦੇ ਆ ਕਿ ਮੈਨੂੰ ਦੁਸ਼ਮਣ ਨਾ ਦੇਖੇ। ਮੈਂ ਕੱਲ ਸ਼ਾਮੀ PTC news, ਮੈਂ ਚੈਨਲ ਦਾ ਨਾਮ ਲੈਣਾ ਬਕਾਇਦਾ, 9:30 ਵਜੇ ਮੈਂ ਆਇਆ ਆਪਣਾ ਖੇਤੀਬਾੜੀ ਦਾ ਕੰਮ ਖਤਮ ਕਰਕੇ ਤੇ ਟੀਵੀ ਲਾਇਆ ਤੇ ਦੇਖਿਆ ਪ੍ਰੋਜੈਕਟਰ ਦੇ ਉੱਪਰ ਦਿਖਾ ਕੇ, ਸਕਰੀਨ ਦੇ ਉੱਤੇ ਬਕਾਇਦਾ ਸ਼ੋਅ ਕਰਕੇ ਕਿ ਇੰਨੀ ਇਸ ਗੰਨ ਦੀ ਮਾਰ ਆ, 400 ਕਿਲੋਮੀਟਰ, ਇੱਥੇ ਇੱਥੇ ਸਾਡੀਆਂ ਗੰਨਾਂ ਲੱਗੀਆਂ ਨੇ, ਤੁਸੀਂ ਸੇਫ ਜੇ ਤੇ ਸਾਡੀ ਫੌਜ ਖੜੀ ਆ ਬਾਰਡਰਾਂ ਤੇ, ਤੇ ਤੁਸੀਂ ਬੇਚਿੰਤ ਹੋ ਕੇ ਸੌਵੋ। ਇਹ ਦੱਸਣ ਦੀਆਂ ਗੱਲਾਂ ਨੇ? ਕਿੱਥੇ ਸਾਡੀ ਗੰਨ ਲੱਗੀ ਆ, ਕਿੱਥੋਂ ਅਸੀਂ ਫਾਇਰ ਕਰਦੇ ਆ, ਕਿੱਧਰ ਨੂੰ ਅਸੀਂ ਫਾਇਰ ਕਰਦੇ ਆ। Media ਨੇ ਕੀ ਲਾਗਾ ਤੇਗਾ, Media ਨੂੰ ਕੀ ਜ਼ਰੂਰਤ ਆ? ਹੁਣ Media ਦੇ ਵਿੱਚ ਸਵੇਰ ਦੀਆਂ ਖਬਰਾਂ ਆ ਰਹੀਆਂ, ਫਰੀਦਕੋਟ ਵਿਖੇ ਧਮਾਕਾ ਸੁਣਿਆ। ਉਹ ਯਾਰ ਸੁਣਿਆ ਤੇ ਕੀ ਕਰੀਏ ਫਿਰ ਤੇਰੀ ਖਬਰ ਨੂੰ? ਬਠਿੰਡੇ 'ਚ ਧਮਾਕਾ ਸੁਣ ਗਿਆ, ਚੁੱਪ ਨਹੀਂ ਕਰ ਸਕਦੇ ਤੁਸੀਂ? ਲੜਾਈ ਦੇ ਵਿੱਚ ਧਮਾਕੇ ਪੈਂਦੇ ਹੀ ਹੁੰਦੇ ਨੇ, ਹੋਰ ਕੀ ਪੈਣਗੇ? ਗੋਲਾ ਫਟੂ, ਆਵਾਜ਼ ਆਊ। ਦੱਸਣਾ ਜ਼ਰੂਰੀ ਆ? ਦੱਸੋ।
ਮਤਲਬ ਕਿ
ਆਪਾਂ ਵੀ ਇਹ ਵੀਰ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦਾ, ਮੈਂ ਹੱਥ ਬੰਨ੍ਹ ਕੇ, ਇਹ ਜਿਹੜੀ ਸਾਡੀ ਭੈਣ ਇੱਕ ਆਜ ਤੱਕ ਵਾਲੀ ਆ, ਉਹਨੇ ਨੂੰ ਤਾਂ ਇੱਕ ਮਹੀਨਾ ਹੋ ਗਿਆ ਉਹਨੇ ਤਾਂ ਲੜਾਈ ਲਾਈ ਨੂੰ ਚੈਨਲ ਦੇ ਉੱਤੇ ਤਾਂ। ਜੇ ਆਜ ਤੱਕ ਚੈਨਲ, ਮੈਂ ਸਪਸ਼ਟ ਗੱਲ ਕਹਿੰਦਾ ਤੁਹਾਨੂੰ, ਆਜ ਤੱਕ ਚੈਨਲ ਜੇ ਤੁਸੀਂ ਘਰਾਂ 'ਚ ਬੰਦ ਨਾ ਜਾਂ ਕੀਤਾ ਜਾਂ ਦੇਸ਼ 'ਚੋਂ ਬੰਦ ਨਾ ਜਾਂ ਕੀਤਾ, ਤੇ ਇਹਨਾਂ ਨੇ ਵਰਲਡ war ਲਾ ਦੇਣੀ ਆ। ਉਹ ਭੈਣ ਦਾ ਨਾਂ ਅੰਜਨਾ ਪਤਾ ਨਹੀਂ ਕੀ, ਮੈਂ ਨਾਂ ਤਾਂ ਘੱਟ ਹੀ ਜਾਣਦਾ, ਕਿਉਂ ਮੈਨੂੰ ਥੋੜੀ ਨਾਂ ਲੈਣ 'ਚ ਵੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰ, ਕਿਤੇ ਮੈਂ ਗਲਤ ਸ਼ਬਦ ਨਾ ਵਰਤਾਂ। ਇਸ ਕਰਕੇ ਭਾਈ ਹੱਥ ਬੰਨ੍ਹ ਕੇ Media ਨੂੰ ਬੇਨਤੀ ਆ, ਵਧਾ ਚੜਾ ਕੇ ਆਪਣੀ TRP ਦੇ ਚੱਕਰ ਦੇ ਵਿੱਚ ਗਲਤ ਖਬਰਾਂ ਨਾ ਛਾਪੋ, ਇਹਦਾ ਕੋਈ ਫਾਇਦਾ ਨਹੀਂ।
ਅੱਗ ਬੁਝਾਉਣ ਵਾਲੀ ਗੱਲ ਕਰੋ, ਲਾਉਣੇ ਵਾਲੀ ਗੱਲ ਨਾ ਕਰੋ।
ਤੇ ਸਰ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਵੀ ਸ਼ੁਰੂ ਦੇ ਵਿੱਚ ਆਪਾਂ ਗੱਲ ਕੀਤੀ ਵੀ Media ਆ ਜਿਹੜਾ, ਉਹਨੂੰ ਅਧਿਕਾਰ ਕੌਣ ਦਿੰਦਾ ਇਸ ਤਰ੍ਹਾਂ ਦੀਆਂ ਖਬਰਾਂ ਨਸ਼ਰ ਕਰਨ ਦੀ? ਕਹਿ ਲਈਏ ਕਿ ਜਦੋਂ Media ਦੇ ਕੋਲੇ ਕੋਈ ਜਾਣਕਾਰੀ ਅਥੈਂਟਿਕ ਹੀ ਨਹੀਂ ਜਾਂ ਆਫੀਸ਼ੀਅਲ ਤੌਰ ਤੇ ਕੋਈ ਵੀ ਸਰਕਾਰ ਨੇ ਵੀ ਪਾਬੰਦੀ ਲਗਾਈ ਸੀ ਕਿ ਜਿਹੜੀ ਫੌਜ ਦੀ ਮੂਵਮੈਂਟ ਹੈ ਵੀ ਉਹਨੂੰ ਕਿਸੇ ਵੀ ਤਰ੍ਹਾਂ ਨਾ ਦਿਖਾਇਆ ਜਾਵੇ, ਫਿਰ ਵੀ ਉਹ ਵੀਡੀਓਜ਼ ਚੱਕ ਚੱਕ ਕੇ ਕਿਤੋਂ ਨਾ ਕਿਤੋਂ Media ਦੇ ਉੱਤੇ ਵੀ, ਸੋਸ਼ਲ Media ਤੇ ਵੀ ਲੋਕ ਪਾ ਰਹੇ ਨੇ ਕਿ ਆਹ ਦੇਖੋ ਸਾਡੇ ਪਿੰਡ ਚੋਂ ਫੌਜ ਦੇ ਟੈਂਕ ਲੰਘ ਰਹੇ ਨੇ, ਫੌਜ ਦੀ ਆਹ ਕਾਨਵਾਈ ਲੰਘ ਰਹੀ ਹੈ, ਜਾਂ ਫਿਰ ਆਹ ਸਾਡੇ ਪਿੰਡ ਦੇ ਵਿੱਚ ਟੈਂਕ ਪਹੁੰਚ ਗਏ ਨੇ ਜੀ, ਐ ਹੋ ਗਿਆ। ਮਤਲਬ ਕਿ ਜਦੋਂ ਇੱਕ ਵਾਰੀ ਸਰਕਾਰ ਨੇ ਸਿੱਧੇ ਤੌਰ ਤੇ ਬਿਆਨ ਦੇ ਦਿੱਤਾ ਵੀ ਇਹ ਚੀਜ਼ ਭਾਈ ਬੰਦ ਹੋਣੀ ਚਾਹੀਦੀ ਹੈ, ਇਸ ਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ, ਪਰ ਦੂਜੇ ਪਾਸੇ ਇਹ ਖੁੱਲ੍ਹੇਆਮ ਚੱਲ ਰਿਹਾ, ਇਹਦੇ ਤੇ ਪਾਬੰਦੀ ਕਿਉਂ ਨਹੀਂ ਲਗਾਈ ਜਾ ਰਹੀ?
ਮੈਨੂੰ ਜਿੱਥੇ ਤੱਕ ਮੇਰਾ ਦਿਮਾਗ ਕੰਮ ਕਰਦਾ ਵੀ ਇਹ ਜੋ ਵੀ Media ਇਹ ਖਬਰ ਦੇ ਰਿਹਾ, ਇਹ ਗੌਰਮੈਂਟ ਦੀ ਸ਼ਹਿ ਦੇ ਉੱਤੇ ਖਬਰ ਦੇ ਰਿਹਾ। ਬਸ ਮੈਂ ਜ਼ਿਆਦਾ ਗੱਲ ਨਹੀਂ ਜੀ ਕਹਿਣਾ ਤੁਹਾਨੂੰ, ਤੁਸੀਂ ਸਾਰੇ ਸਿਆਣੇ ਹੋ। ਕਿਉਂ ਜਿਹੜਾ ਅੱਜ ਇੱਥੇ India ਦੇ ਵਿੱਚ, punjab ਦੇ ਵਿੱਚ ਸੱਚ ਬੋਲਦਾ ਤੇ ਉਹਦੇ ਵਾਸਤੇ NSA ਬਿਲਕੁਲ ਘੜੀ ਪਈ ਆ। NSA ਲਗਾਉਣ ਲੱਗਿਆ ਇਹਨਾਂ ਨੂੰ ਨਾ ਤਾਂ ਕਿਤੋਂ ਕਾਨੂੰਨ ਲੈ ਕੇ ਆਉਣਾ ਇਹਨਾਂ ਨੇ, ਕਾਨੂੰਨ ਇਹਨਾਂ ਦਾ ਆਪਦਾ ਘਰ ਦਾ ਆ, NSA ਇਹਨਾਂ ਦੇ ਆਪਦੀ ਘਰ ਦੀ ਆ।
ਤੇ ਸਰ, ਫਿਰ ਜਿਸ ਤਰ੍ਹਾਂ ਦੀ ਇਹ ਜਾਣਕਾਰੀਆਂ ਲੀਕ ਆਊਟ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਝੂਠੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਨੇ, ਇਹਦੇ ਨਾਲ ਦੇਸ਼ ਦੀ ਜਨਤਾ ਨੂੰ ਕਿਸ ਤਰ੍ਹਾਂ ਦਾ ਅਸਰ ਪੈ ਸਕਦਾ ਹੈ?
ਮੈਂ ਦੇਸ਼ ਦੀ ਜਨਤਾ ਨੂੰ ਤਾਂ ਨਹੀਂ ਕਹਿ ਸਕਦਾ, ਪਰ ਫੌਜ ਵਾਸਤੇ ਬਹੁਤ ਵੱਡਾ ਨੁਕਸਾਨ ਜੇ। ਮੈਂ ਇੱਕ ਫੌਜੀ ਆ, ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਬੱਚੇ ਛੱਡ ਕੇ ਬਾਰਡਰਾਂ ਤੇ ਬੈਠਾ। ਮੈਂ ਵੀ ਇੱਕ ਇਨਸਾਨ ਆ, ਮੇਰੇ ਵੀ ਬੱਚੇ ਨੇ, ਮੈਂ ਮਰਨ ਵਾਸਤੇ ਭਰਤੀ ਨਹੀਂ ਜੇ ਹੋਇਆ, ਮੈਂ ਦੇਸ਼ ਦੀ ਸੇਵਾ ਕਰਨ ਵਾਸਤੇ ਭਰਤੀ ਹੋਇਆ, ਆਪਣੇ ਬੱਚੇ ਪਾਲਣ ਵਾਸਤੇ ਵੀ ਭਰਤੀ ਹੋਇਆ। ਦੋ ਕੰਮ ਨੇ ਮੇਰੇ, ਦੋ ਧਰਮ ਨੇ, ਇੱਕ ਮੇਰਾ ਪਰਿਵਾਰ ਤੇ ਇੱਕ ਮੇਰਾ ਦੇਸ਼। ਤੀਜਾ ਮੇਰਾ ਧਰਮ ਨਹੀਂ ਆ। ਨਾ ਮੈਂ ਸਿੱਖ ਆ, ਨਾ ਮੈਂ ਹਿੰਦੂ ਆ, ਨਾ ਮੈਂ ਮੁਸਲਮਾਨ ਆ, ਮੈਂ ਸਿਰਫ ਤੇ ਸਿਰਫ ਇੱਕ ਫੌਜੀ ਆ, ਬਸ ਮੇਰਾ ਇਹੀ ਧਰਮ ਆ। ਫੌਜੀ ਨੂੰ ਧਰਮ ਹੀ ਇਹ ਸਿਖਾਇਆ ਜਾਂਦਾ ਕਿ ਤੂੰ ਇੱਕ ਫੌਜੀ ਆ ਭਾਈ, ਨਾ ਤੂੰ ਹਿੰਦੂ ਆ ਨਾ ਤੂੰ ਮੁਸਲਮਾਨ ਆ। ਸਾਡੇ ਫੌਜ ਦੇ ਵਿੱਚ ਹਿੰਦੂ ਵੀਰ ਵਾਸਤੇ ਮੰਦਰ ਆ, ਮੁਸਲਮਾਨ ਵੀਰ ਵਾਸਤੇ ਮਸਜਿਦ ਆ, ਕ੍ਰਿਸਚਨ ਵੀਰ ਵਾਸਤੇ ਚਰਚ ਆ। ਸਾਰੇ ਦੇ ਸਾਰੇ ਫੌਜ ਦੇ ਵਿੱਚ ਧਰਮ ਇਕੱਠੇ ਨੇ, ਇਕੱਠੇ ਅਸੀਂ ਅਰਦਾਸ ਕਰਦੇ ਹਾਂ, ਇਕੱਠੇ ਅਸੀਂ ਨਮਾਜ਼ ਪੜ੍ਹਦੇ ਹਾਂ। ਸਾਡੇ ਫੌਜ ਦਾ ਕੋਈ ਧਰਮ ਨਹੀਂ ਜੀ, ਫੌਜ ਦਾ ਧਰਮ ਆ ਸਿਰਫ ਤੇ ਸਿਰਫ ਫੌਜੀ। ਤੇ ਅਸੀਂ ਉੱਥੇ ਹਿੱਕਾਂ ਡਾਹ ਡਾਹ ਅੜਦੇ ਹਾਂ। ਪਰ ਜਦੋਂ ਮੈਂ ਪੈਨਸ਼ਨ ਆਇਆ ਸਰ, ਮੈਂ ਇਸ ਗੱਲ ਦੀ ਮਾਫੀ ਮੰਗਦਾ ਆਪ ਜੀ ਤੋਂ, ਇਹ ਮੈਂ ਗੱਲ ਕਹਿਣ ਤੋਂ ਪਹਿਲਾਂ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਆਪ ਜੀ ਸਾਰਿਆਂ ਤੋਂ ਹੀ। ਪਰ ਮੈਨੂੰ ਇਸ ਗੱਲ ਦੀ ਬੜੀ ਸ਼ਰਮ ਆ ਕਿ ਯਾਰ ਆਹ ਪੋਲਿਟਿਕਸ ਵਾਸਤੇ, ਇਹਨਾਂ ਲੋਕਾਂ ਵਾਸਤੇ ਉੱਥੇ ਅਸੀਂ ਹਿੱਕਾਂ ਡਾਹ ਡਾਹ ਖੜਦੇ ਆ।
ਇਹਨਾਂ ਵਾਸਤੇ ਜਿਹੜੇ ਫੌਜੀ ਦੇ ਚਪੇੜ ਮਾਰ ਦਿੰਦੇ ਨੇ, ਫੇਕ ਐਨਕਾਊਂਟਰ ਕਰ ਦਿੰਦੇ ਨੇ। ਉਹ ਯਾਰ ਸਾਨੂੰ ਸ਼ਰਮ ਆਉਂਦੀ ਆ ਯਾਰ, ਇਹਨਾਂ ਲੋਕਾਂ ਵਾਸਤੇ ਅਸੀਂ ਹਿੱਕਾਂ ਡਾਹ ਕੇ ਖੜਦੇ ਆ। ਜੇ ਅਸੀਂ ਫੌਜੀ ਵਿਕ ਗਿਆ ਨਾ ਤੇ ਦੇਸ਼ ਵਿਕ ਜਾਣਾ ਜੇ। ਔਰ ਮੈਂ ਆਪ ਜੀ ਨੂੰ ਇੱਕ ਫੌਜੀ ਹੋਣ ਦੇ ਨਾਤੇ ਮੈਂ ਸ਼ਰੇਆਮ ਕਹਿਣਾ ਜੇ, ਇਹ ਦੇਸ਼ ਤੁਸੀਂ ਵੇਚ ਚੁੱਕੇ ਹੋ, ਐਲਾਨ ਹੋਣਾ ਬਾਕੀ ਆ ਬਸ। ਦੇਸ਼ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਕਾਂ ਦੇ ਵਿੱਚ ਵੇਚ ਚੁੱਕੇ ਹੋ, ਬਸ ਇੱਕ ਐਲਾਨ ਹੋਣਾ ਬਾਕੀ ਆ, ਐਲਾਨ ਤੁਸੀਂ ਕਰ ਹੀ ਦੇਣਾ, ਘਬਰਾਓ ਨਾ। ਦੋ ਚੀਜ਼ਾਂ ਨੇ। ਹਿੰਦੁਸਤਾਨ ਅੰਗਰੇਜ਼ਾਂ ਦਾ 200 ਸਾਲ ਗੁਲਾਮ ਰਿਹਾ, punjab ਰਿਹਾ 100 ਸਾਲ ਗੁਲਾਮ। ਕਾਬਲ ਕੰਧਾਰ ਤੱਕ, ਦਿੱਲੀ ਤੱਕ punjab ਸੀ। ਉਹ ਆਪ ਜੀ ਨੂੰ ਪਤਾ, ਪੁਰਾਣੇ punjab ਦਾ ਨਕਸ਼ਾ ਕੱਢ ਕੇ ਦੇਖ ਲਿਓ। ਜੇ punjab ਨੂੰ ਦੱਬ ਲਿਆ ਤੇ ਵਰਲਡ ਦੱਬਣਾ ਤਾਂ ਬੜਾ ਸੌਖਾ ਜੇ। ਮੈਂ ਇਹ ਗੱਲ ਹਿੱਕ ਤਾਣ ਕੇ ਤੁਹਾਨੂੰ ਕਹਿਣਾ ਜੇ, ਅੱਜ ਹਿੰਦੁਸਤਾਨ pakistan ਦੇ ਵਿਚਾਲੋਂ ਲਾਈਨ ਚੱਕ ਦੋ, ਦੋਏ ਮੁਲਕ ਇੱਕ ਹੋ ਜਾਣ, ਵਰਲਡ ਜਿਹੜੇ ਮਰਜ਼ੀ ਦੇਸ਼ ਨੂੰ ਕਹੋ ਸ਼ਾਮ ਨੂੰ ਢਾਹ ਲਾਂਗੇ, ਵਰਲਡ ਦੇ ਉੱਤੇ ਕਬਜ਼ਾ ਕਰ ਲਾਂਗੇ ਸ਼ਾਮ ਤੱਕ। ਲਾਈਨ ਚੱਕੋ ਇੱਕ ਵਾਰੀ ਮਾੜੀ ਜੀ। ਲਾਈਨ ਤਾਂ ਸਾਡੇ ਪੋਲੀਟੀਕਲ ਲੋਕਾਂ ਨੇ ਪਾਈ ਆ ਸਾਡੇ ਦਿਲਾਂ 'ਚ, ਨਾ ਉਹਨਾਂ ਦੇ ਦਿਲਾਂ 'ਚ ਲਾਈਨ ਆ, ਨਾ ਸਾਡੇ ਦਿਲਾਂ 'ਚ ਲਾਈਨ ਆ। ਮੈਂ ਬਾਰਡਰ ਦੇ ਉੱਤੇ ਨੌਕਰੀ ਕਰੀ ਆ, ਇੱਕ ਦੂਜੇ ਉਧਰ ਮੇਰਾ ਵੀਰ pakistan ਵਾਲਾ ਫੌਜੀ ਉਹ ਆਪਣੀ ਡਿਊਟੀ ਨਿਭਾ ਰਿਹਾ ਤੇ ਮੈਂ ਹਿੰਦੁਸਤਾਨ ਵਾਲਾ ਫੌਜੀ ਮੈਂ ਆਪਣੀ ਡਿਊਟੀ ਨਿਭਾ ਰਿਹਾ। ਉਹਦੇ ਵੀ ਬੱਚੇ ਆ, ਮੇਰੇ ਵੀ ਬੱਚੇ ਆ, ਅਸੀਂ ਆਪਸ ਦੇ ਵਿੱਚ ਵੀ ਗੱਲਾਂ ਕਰਦੇ ਆ, ਪੋਸਟਾਂ ਜ਼ਿਆਦਾ ਦੂਰ ਨਹੀਂ ਜੇ। 90 ਮੀਟਰ ਕੀ ਗੱਲ ਹੁੰਦੀ ਆ, 30 ਮੀਟਰ ਕੀ ਦੂਰ ਹੁੰਦੀ ਆ, ਬਿਲਕੁਲ ਲਾਗੇ ਲਾਗੇ ਪੋਸਟਾਂ, ਸਾਨੂੰ ਉਹਨਾਂ ਦੀ ਆਵਾਜ਼ ਸੁਣਦੀ, ਸਾਨੂੰ ਰਾਤ ਨੂੰ ਸ਼ਾਂਤੀ ਹੁੰਦੀ ਆ, ਉਹਨਾਂ ਦਾ ਸੰਤਰੀ ਉੱਥੇ ਬੈਠਾ, ਮੈਂ ਇੱਧਰ ਬੈਠਾ, ਆਪਸ 'ਚ ਅਸੀਂ ਗੱਲਾਂ ਵੀ ਕਰਦੇ ਆ। ਭਾਈ ਤੈਂ ਛੁੱਟੀ ਕੱਟ ਲਈ ਕਿ ਨਹੀਂ ਕੱਟ ਲਈ, ਮੈਂ ਛੁੱਟੀ ਕੱਟ ਲਈ ਕਿ ਨਹੀਂ ਕੱਟ ਲਈ, ਡਿਊਟੀ ਸਾਡੀ ਦੋਨਾਂ ਦੀ ਇੱਕੋ ਹੀ ਆ। ਉਹਨੇ ਆਪਣੇ ਦੇਸ਼ ਦੀ ਰਾਖੀ ਕਰਨੀ, ਮੈਂ ਆਪਣੇ ਦੇਸ਼ ਦੀ ਰਾਖੀ ਕਰਨੀ। ਉਹਦਾ ਫੌਜੀ ਉਹ ਵੀ ਫੌਜੀ, ਉਹਦਾ ਧਰਮ ਵੀ ਉਹ ਆ, ਮੇਰਾ ਧਰਮ ਵੀ ਉਹ ਆ। ਨਾ ਤਾਂ ਸਾਡੇ ਖੂਨ 'ਚ ਕੋਈ ਫਰਕ ਆ, ਨਾ ਸਾਡੇ ਜਜ਼ਬੇ 'ਚ ਕੋਈ ਫਰਕ ਆ। ਉਹ ਵੀ ਮਰਨ ਵਾਸਤੇ ਖੜਿਆ, ਮੈਂ ਵੀ ਮਰਨ ਵਾਸਤੇ ਖੜਿਆ, ਉਹ ਵੀ ਗੋਲੀ ਚਲਾਉਣ ਵਾਸਤੇ ਖੜਿਆ, ਮੈਂ ਵੀ ਗੋਲੀ ਚਲਾਉਣ ਵਾਸਤੇ ਖੜਿਆ। ਕਿਉਂ? ਕਿਉਂਕਿ boder area ਆ, ਕਿਤੇ ਐਲਸੀ ਆ, ਕਿਤੇ ਐਲਓਸੀ ਆ। ਸੀਜ਼ ਫਾਇਰ ਦਾ ਉਲੰਘਣ ਕਦੀ ਉਹਨਾਂ ਨੇ ਕੀਤਾ ਤੇ ਸਾਨੂੰ ਕਰਨਾ ਪੈਣਾ ਆ, ਸਾਨੂੰ ਜਵਾਬ ਦੇਣਾ ਪੈਣਾ। ਜੇ ਉਹਨਾਂ ਨੇ ਕੀਤਾ ਤੇ ਸੀਜ਼ ਫਾਇਰ ਦਾ ਉਲੰਘਣ ਸਾਨੂੰ ਕਰਨਾ ਪੈਣਾ। ਦੁਬਾਰਾ ਅਸੀਂ ਵੀ ਸੀਜ਼ ਫਾਇਰ ਖੋਲ੍ਹਣਾ ਆ ਜਦੋਂ ਸੀਜ਼ ਫਾਇਰ ਦਾ ਉਲੰਘਣ ਕੋਈ ਵੀ ਕਰਦੀ ਹੈ, ਕੋਈ ਵੀ ਦੇਸ਼ ਕਰੇ। ਜੇ ਗਵਾਂਢੀ ਨੇ ਚਪੇੜ ਮਾਰੀ ਤੇ ਅਸੀਂ ਕਿਹੜਾ ਮੂੰਹ ਵੱਟ ਕੇ ਆ ਜਾਂਗੇ, ਅਸੀਂ ਗਾਂਧੀ ਦੇ ਤਾਂ ਪੁੱਤ ਹੈ ਨਹੀਂ, ਮਾਰਾਂਗੇ।
ਅਸੀਂ ਵੀ ਮਾਰੂਗੇ,
ਠੀਕ ਹੈ ਜੀ। ਇਸ ਕਰਕੇ ਇਹ ਜਿਹੜਾ ਬਾਰਡਰਾਂ ਦੇ ਉੱਤੇ ਫਾਇਰਿੰਗ ਚੱਲ ਰਹੀ ਆ, ਇਹ ਸੀਜ਼ ਫਾਇਰ ਉਲੰਘਣ ਹੋਇਆ ਆ, ਸਾਡੇ ਪਾਸਿਓਂ ਵੀ ਹੋਇਆ ਤੇ ਉਹਨਾਂ ਪਾਸਿਓਂ ਵੀ ਹੋਇਆ। ਹੁਣ boder area ਦੀ ਗੱਲ ਇਹ ਆ ਕਿ ਜਿੰਨੇ ਮੈਂ ਪੁੰਛ, ਰਜੌਰੀ ਜਾਂ ਅਖਨੂਰ, ਇਹ ਜਿਹੜੇ ਪਿੰਡ ਨੇ ਬਾਰਡਰਾਂ ਤੇ ਨੇ, ਜਦੋਂ ਇਹ ਲੜਾਈ ਦਾ ਮੰਜ਼ਰ ਬੜਾ ਖਤਰਨਾਕ ਆ ਭਰਾਵੋ, ਲੜਾਈ ਲੜਾਈ ਕਰੀ ਜਾਂਦੇ ਹੋ, ਜਦੋਂ ਲੜਾਈ ਦਾ ਮੰਜ਼ਰ ਦੇਖੋਗੇ ਬੜਾ ਖਤਰਨਾਕ ਜੇ।
ਜਦੋਂ ਕਿਸੇ ਦੇ ਗੋਲਾ ਲੱਗਦਾ, ਗੋਲੀ ਲੱਗਦੀ ਆ, ਮਿੱਝ ਨਿਕਲਦੀ ਆ, ਬੰਦਾ ਮਰਦਾ, ਤੁਹਾਡੇ ਸਾਹਮਣੇ ਤੁਹਾਡਾ ਜਾਨ ਤੋਂ ਪਿਆਰਾ ਸਾਥੀ ਮਰਦਾ ਤੇ ਫੇਰ ਪਤਾ ਲੱਗਦਾ ਜੇ ਲੜਾਈ ਕੀ ਹੁੰਦੀ ਆ। ਘਰਾਂ ਦੇ ਵਿੱਚ ਕਹਿ ਦੇਣਾ ਚੱਕ ਦੋ ਫੱਟੇ, ਹਿੰਦੂ pakistan ਦਾ ਨਾਮ ਨਿਸ਼ਾਨ ਮਨਾ ਦੋ, ਗਲਤ ਗੱਲ। ਭਰਾਵੋ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੇ, ਇੱਥੇ ਏਸੀਆਂ ਦੇ ਵਿੱਚ ਪੈ ਕੇ ਤੇ ਰਿਮੋਟ ਦੇ ਚੈਨਲ ਬਦਲ ਕੇ ਬਹੁਤ ਸੌਖੇ ਨੇ। ਜਦੋਂ ਮਾਈਨਸ 50 ਦੇ ਤੇ ਪਲੱਸ 50 ਚ ਰਾਜਸਥਾਨ, ਇੱਕ ਦਿਨ ਚੱਲੋ ਮੇਰੇ ਨਾਲ, ਜੇ ਪਿੰਡੇ ਦੇ ਧੱਫੜ ਨਾ ਹੋਗੇ ਤੇ ਮੇਰਾ ਨਾਮ ਵੀ ਅਵਤਾਰ ਸਿੰਘ ਨਹੀਂ। ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਉਸ ਜਿਹੜਾ ਬੰਦੇ ਤੇ ਬੀਤਦੀ ਆ ਨਾ, ਜਿਹੜੇ ਬੰਦੇ ਨੇ ਹੰਢਾਈ ਹੁੰਦੀ ਆ ਜ਼ਿੰਦਗੀ। ਰਾਜਸਥਾਨ ਇੱਕ ਦਿਨ ਚੱਲੋ ਮੇਰੇ ਨਾਲ, ਪਿੰਡੇ ਤੇ ਧੱਫੜ ਨਾ ਹੋਗੇ ਤਾਂ ਇਹ ਗੌਰਮੈਂਟਾਂ ਨੂੰ ਕੀ ਪਤਾ ਕੀ ਫੌਜੀ ਦੀ ਜ਼ਿੰਦਗੀ ਆ। ਇਹਨਾਂ ਨੇ ਕਦੀ ਫੌਜੀ ਦੀ ਸੁਣੀ ਗੱਲ? ਤੁਰੇ ਜਾਂਦੇ ਫੌਜੀ ਦੇ ਚਪੇੜ ਮਾਰ ਦੇਣੀ। ਤੁਹਾਡੇ ਸਾਹਮਣੇ ਹੀ ਆ, ਇੱਕ ਕਰਨਲ ਸਾਹਿਬ ਨੂੰ ਕੁੱਟਿਆ ਤੇ ਕੀ ਇਹਨਾਂ ਵਾਸਤੇ ਅਸੀਂ ਲੜਦੇ ਆ ਉੱਥੇ? ਇਹ ਗੌਰਮੈਂਟਾਂ ਭਰਾਵੋ ਆਪਣੀ ਪੋਲਿਟਿਕਸ ਦੇ ਵਾਸਤੇ ਇਹ ਸਾਰਾ ਕੁਝ ਕਰ ਰਹੀਆਂ ਨੇ, ਇਹਨਾਂ ਤੋਂ ਬਚੋ, ਸਤਰਕ ਹੋਵੋ। ਇਹ ਦੇਖੋ ਕਿ 300 ਕਿਲੋ ਆਰਡੀਐਕਸ ਆਇਆ ਕਿੱਥੋਂ, ਪੁਲਵਾਮਾ ਹਮਲਾ ਕਿੱਥੇ ਹੋਇਆ, ਕਿੱਦਾਂ ਫਟਿਆ, ਉਹਦੀ ਸਾਡੇ ਕੋਲੇ ਕੋਈ ਇਨਕੁਆਰੀ ਨਹੀਂ ਜੇ ਆਈ, ਹੋਈ ਨਹੀਂ ਸਾਡੇ ਤੋਂ। ਕਿਉਂ, ਕੀ ਗੱਲ ਬਈ? ਸਾਡੀ ਇੰਟੈਲੀਜੈਂਸ ਇੰਨੀ ਕਮਜ਼ੋਰ ਆ, ਸਾਡੀ ਸੀਬੀਆਈ ਇੰਨੀ ਕਮਜ਼ੋਰ ਆ ਕਿ ਸਾਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗਿਆ ਵੀ 300 ਕਿਲੋ ਆਰਡੀਐਕਸ ਦੀ ਆਰਡੀਐਕਸ ਕਿੱਥੋਂ ਆਈ ਤੇ ਕਿੱਥੇ ਗਈ। ਕਿਉਂ ਬਈ?
ਸਵਾਲ ਤਾਂ ਇਸ ਤੇ ਵੀ ਹੈ ਨਾ, ਜਿਹੜੇ ਹੁਣ ਪਿੱਛੇ ਇਹ ਪਹਿਲਗਾਮ ਹਮਲਾ ਹੋਇਆ, ਇਹ ਤੇ ਵੀ ਸਵਾਲ ਹੈ ਨਾ ਕਿ ਜੇਕਰ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਤਾਂ ਹਮਲਾ ਹੋਣ ਦੇ ਉੱਥੇ ਦੇਖੋ ਕਸ਼ਮੀਰ ਦੀ ਜਿਹੜੀ ਉਹ ਥਾਂ ਪਹਿਲਗਾਮ, ਉਹ Bharat ਦੇ ਅੰਦਰ ਆਉਂਦੀ ਆ। ਫਿਰ ਉੱਥੇ Bharat ਦੇ ਲੋਕ ਨੇ ਜੇ ਘੁੰਮਣ ਜਾਂਦੇ ਨੇ ਉਹ ਵੀ Bharat ਦੇ ਲੋਕ ਨੇ, ਉੱਥੇ ਜਿਹੜੇ ਵੱਸਦੇ ਨੇ ਉਹ ਵੀ Bharat ਦੇ ਲੋਕ ਨੇ। ਉਹਨਾਂ ਲੋਕਾਂ ਨੂੰ ਸੁਰੱਖਿਆ ਦੇਣ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਫੌਜ ਦੀ, ਉੱਥੇ ਦੇ ਜਨਰਲ ਦੀ, ਉੱਥੇ ਦੇ ਕਮਾਂਡਰ ਦੀ, ਉਸ ਏਰੀਆ ਦੇ ਕੰਪਨੀ ਕਮਾਂਡਰ ਦੀ, ਉਸ ਏਰੀਆ ਦੇ ਹੌਲਦਾਰ ਦੀ, ਉਸ ਏਰੀਆ ਦੇ ਸਿਪਾਹੀ ਦੀ, ਜਿੱਥੇ ਉਹਦੀ ਡਿਊਟੀ ਆ। ਜੇ ਡਿਊਟੀ ਤੇ ਉਹਨੂੰ ਰਹਿਣ ਦਓਗੇ ਤਾਂ ਕਿ ਜੋ ਉਹ ਹਮਲਾ ਹੋਇਆ ਉਹ ਗਲਤ ਹੋਇਆ। ਇੱਕ ਸਭ ਤੋਂ ਜ਼ਿਆਦਾ ਮੈਂ 20 ਸਾਲ ਨੌਕਰੀ ਕਰੀ ਫੌਜ 'ਚ, ਪਰ ਮੈਂ ਇਦਾਂ ਦਾ ਕਿਤੇ ਹਮਲਾ ਨਹੀਂ ਦੇਖਿਆ ਕਿ ਕਿਸੇ ਹਮਲਾ ਕਰਨ ਵਾਲਾ ਉਹਦੇ ਕੋਲੇ ਇੰਨਾ ਸਮਾਂ ਹੋਵੇ ਕਿ ਉਹ ਪਹਿਲਾਂ ਲਾਈਨ 'ਚ ਖੜਾ ਕਰੇ ਬੰਦਿਆਂ ਨੂੰ। ਇਹਦਾ ਮਤਲਬ ਵੀ ਉਹਨੂੰ ਡਰ ਨਹੀਂ ਕਿਸੇ ਦਾ, ਉਹਨੂੰ ਭੇਜਿਆ ਗਿਆ ਆ, ਉਹ ਆਇਆ ਨਹੀਂ। ਦੇਖੋ ਸਰ, ਜੇ ਮੈਂ ਜਾਵਾਂ, ਹੁਣ ਤੁਸੀਂ ਮੇਰੇ ਕੋਲੇ ਆਏ ਆ, ਤੁਸੀਂ ਆਉਣ ਸਾਰ ਕੀ ਕੀਤਾ, ਮੈਨੂੰ ਕਹਿੰਦੇ ਭਾਈ ਕੈਮਰਾ ਲਾਈਏ ਤੇ ਆਪਾਂ ਦੋ ਗੱਲਾਂ ਕਰਨੀਆਂ, ਕਰਨ ਲੱਗ ਗਏ। ਸਹੀ ਗੱਲ ਆ। ਜੇ ਮੈਨੂੰ ਤੁਸੀਂ ਪਲਾਨ ਕਰੋਗੇ, ਤੁਸੀਂ ਮੈਨੂੰ ਪਹਿਲਾਂ ਫੋਨ ਕਰ ਦੋਗੇ, ਮੈਂ ਪੱਗ ਬੰਨੂ, ਫਿਰ ਤਿਆਰੀ ਕਰੂੰ। ਦੇਖੋ ਇਹ ਜਨਰਲ ਗੱਲ ਆ ਸਰ, ਠੀਕ ਹੈ ਜੀ।
ਜਨਰਲ ਗੱਲ ਹੈ ਸੀ।
ਹੁਣ ਤੁਸੀਂ ਆ ਗਏ ਹੋ, ਆਉਣ ਸਾਰ ਆਪਾਂ 2 ਮਿੰਟਾਂ 'ਚ ਸ਼ੁਰੂ ਹੋ ਗਏ। ਦੂਜੀ ਗੱਲ ਇਹ ਆ ਕਿ ਜੇ ਉਹ ਬੰਦੇ ਆਏ ਨੇ, ਉਹਨਾਂ ਨੇ ਹਿੰਦੂ ਮੁਸਲਮਾਨ ਅਲੱਗ ਕੱਢੇ ਨੇ, ਹਿੰਦੂ ਵੀਰਾਂ ਦੇ ਗੋਲੀ ਮਾਰੀ ਆ, ਮੁਸਲਮਾਨ ਵੀਰਾਂ ਨੂੰ ਛੱਡਿਆ, ਭੈਣਾਂ ਨੂੰ ਅਲੱਗ ਕੀਤਾ, ਬੱਚਿਆਂ ਨੂੰ ਅਲੱਗ ਕੀਤਾ। ਇਹਦਾ ਮਤਲਬ ਉਹਨਾਂ ਕੋਲੇ ਟਾਈਮ ਸੀ, ਖੁੱਲਾ ਸਮਾਂ ਦਿੱਤਾ ਗਿਆ।
ਖੁੱਲਾ ਸਮਾਂ ਦਿੱਤਾ ਗਿਆ ਸੀ ਉਹਨਾਂ ਨੂੰ।
ਹੁਣ ਦਿੱਤਾ ਕਿਹਨੇ ਆ, ਕਿਉਂ ਦਿੱਤਾ, ਕਿੱਦਾਂ ਦਿੱਤਾ, ਵੋਟਾਂ ਲੈਣੀਆਂ ਨੇ, ਇਲੈਕਸ਼ਨ ਜਿੱਤਣੀ ਆ, ਸਰਜੀਕਲ ਸਟ੍ਰਾਈਕ ਕਰਵਾਉਣੀ ਆ, ਲੜਾਈ ਲਵਾਉਣੀ ਆ, ਇਹ ਸਾਡੀ Bharat ਸਰਕਾਰ ਦੱਸੂਗੀ, ਮੈਂ ਨਹੀਂ ਜੇ ਦੱਸ ਸਕਦਾ, ਨਾ ਮੇਰੇ ਕੋਲੇ ਅਥਾਰਟੀ ਜੇ।
ਹੂੰ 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 ਹੂੰ
ਚੱਕ ਦੋ ਫੱਟੇ ਫੌਜੀਓ, ਮੇਰੇ ਜਵਾਨੋ, ਮਾਰ ਦੋ pakistan ਦਾ ਨਾਮ ਨਿਸ਼ਾਨ ਮਿਟਾ ਦੋ। ਕਿਉਂ ਬਈ, ਕਿਉਂ ਮਿਟਾ ਦਈਏ? ਉੱਥੇ ਵੀ ਇਨਸਾਨ ਆ, ਉਹਨਾਂ ਨੂੰ ਵੀ ਜੀਣ ਦਾ ਹੱਕ ਆ, ਇਨਸਾਨੀਅਤ ਵੀ ਕੋਈ ਚੀਜ਼ ਆ।
ਹੂੰ
ਦੁਸ਼ਮਣ ਸਾਰੇ ਲੋਕ ਤਾਂ ਨਹੀਂ ਦੁਸ਼ਮਣ, ਕੁਝ ਗੰਦੇ ਲੋਕ ਹੋ ਸਕਦੇ ਆ, ਮੈਂ ਮੰਨਦਾ। ਉੱਥੇ ਮੇਰੀ ਗੁਰੂ ਨਾਨਕ ਦੀ ਧਰਤੀ ਆ,
ਹੂੰ
ਜਿੱਥੇ ਅਸੀਂ ਨਤਮਸਤਕ ਹੋਣ ਜਾਂਦੇ ਆ, ਉਹਨੂੰ ਕਿੱਦਾਂ ਮਿਟਾ ਦਈਏ ਯਾਰ ਅਸੀਂ? ਕਿਹੜੀ ਤੋਪ ਚਲਾ ਦਈਏ ਉਹਦੇ ਤੇ ਅਸੀਂ? ਕਿੱਦਾਂ ਚਲਾ ਦਈਏ?
ਨਹੀਂ ਕਰ ਸਕਦੇ।
ਫਿਰ 71 ਦੀ ਲੜਾਈ ਦੇ ਵਿੱਚ ਅਸੀਂ ਲਾਹੌਰ ਤੱਕ, ਕਿੱਥੇ ਤੱਕ 96,000 ਫੌਜ ਦਾ ਉਹਨਾਂ ਦਾ ਆਤਮ ਸਮਰਪਣ ਕਰਾਤਾ।
ਹੂੰ
ਮੇਰਾ ਖਿਆਲ ਆ ਜਨਰਲ ਸਾਹਿਬ ਦਾ ਨਾਮ ਨਰੂਲਾ, ਜਗਜੀਤ ਸਿੰਘ ਨਰੂਲਾ ਸ਼ਾਇਦ, ਮੈਨੂੰ ਸ਼ਾਇਦ ਹੋ ਸਕਦਾ ਮੈਂ ਭੁੱਲਦਾ ਨਾ ਹੋਵਾਂ।
ਹੂੰ ਹੂੰ
ਉਹਨਾਂ ਨੂੰ ਕੀ ਸਤਿਕਾਰ ਦਿੱਤਾ ਫਿਰ ਤੁਸੀਂ? ਕਿੰਨਾ ਕੁ ਉਹਨਾਂ ਨੂੰ ਹਿਸਟਰੀ ਦੇ ਵਿੱਚ ਯਾਦ ਕਰਦੇ ਆ ਉਹਨਾਂ ਨੂੰ ਤੁਸੀਂ? ਕਿੰਨੀਆਂ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਉਹਨਾਂ ਨੂੰ? ਕਦੀ ਬੁੱਕ ਬਣੀ, ਪੜ੍ਹਿਆ ਦੇਖਿਆ ਕਦੇ ਬੱਚਿਆਂ ਨੂੰ ਪਤਾ ਕਿਸੇ ਨੂੰ ਕਿ ਅਸੀਂ 71 ਦੀ ਜੰਗ ਅਸੀਂ ਲੜੀ ਤੇ ਅਸੀਂ pakistan ਦਾ ਆਤਮ ਸਮਰਪਣ?
ਨਹੀਂ।
ਦੱਸੋ ਕਿਸੇ ਨੇ ਦੇਖਿਆ ਪੜ੍ਹਿਆ ਤਾਂ ਹੋਵੇ, ਗੱਲਾਂ ਫਿਲਮਾਂ ਤਾਂ ਬਣੀਆਂ।
ਹੂੰ
16 ਅਕਤੂਬਰ ਖਰਿਆ ਨਵੰਬਰ ਪਤਾ ਨਹੀਂ ਇੱਦਾਂ ਕੁਛ।
ਉਹਨਾਂ ਨੇ ਪੈਸਾ ਕਮਾਉਣਾ ਨਾ, ਉਹਨਾਂ ਨੇ ਬਿਜ਼ਨਸ ਕਰਨਾ ਫਿਲਮਾਂ ਦਾ।
ਉਹ ਸਰ ਅਸੀਂ ਜਦੋਂ ਅਸੀਂ ਆਪਣੀ ਆਪਣੀ ਹਿਸਟਰੀ ਬੱਚਿਆਂ ਨੂੰ ਨਹੀਂ ਸਾਡੇ ਨੂੰ ਪਤਾ ਤੇ ਮੇਰੇ ਮੁੰਡੇ ਨੂੰ ਨਹੀਂ ਖੁਦ ਨੂੰ ਪਤਾ, ਤੇ ਮੈਂ ਕਿੱਦਾਂ ਕਹਿਣਾ ਵੀ ਹਾਂ ਵੀ ਸੁਹਿਰਦ ਆ ਸਾਡੇ ਲੜਾਈ ਵਾਸਤੇ।
ਹੂੰ ਸੋ ਕੁੱਲ ਮਿਲਾ ਕੇ ਅਸੀਂ ਇਹ ਗੱਲ ਕਰ ਸਕਦੇ ਹਾਂ ਕਿ ਇੱਥੇ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਹਾਂ, ਜੰਗ ਲੱਗ ਗਈ ਹੈ ਤੇ ਬਹੁਤ ਸਾਰੇ ਲੋਕ ਸੋਸ਼ਲ Media ਤੇ ਮਜ਼ਾਕ ਵੀ ਬਣਾ ਰਹੇ ਨੇ ਜੰਗ ਦਾ ਕਿ ਹਾਂ ਜੰਗ ਲੱਗੂਗੀ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਜਾਂ ਫਿਰ ਫੌਜੀ ਵੀਰੋ ਤੁਸੀਂ pakistan ਨੂੰ ਖਤਮ ਕਰ ਦਿਓ। pakistan ਵਾਲੇ ਕਹਿੰਦੇ ਨੇ ਕਿ Bharat ਨੂੰ ਖਤਮ ਕਰ ਦਿਓ, ਅਸੀਂ ਮਹਿਮੂਦ ਗਜ਼ਨਵੀ ਯਾਦ ਕਰਾ ਦਾਂਗੇ ਤੁਹਾਨੂੰ, ਐਂ ਕਰ ਦਾਂਗੇ। ਵੀਰ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਜਦੋਂ ਅਸਲ ਦੇ ਵਿੱਚ ਜਿਹੜੇ ਫੌਜੀ ਵੀਰ ਬਾਰਡਰਾਂ ਤੇ ਖੜੇ ਨੇ, ਉਹ ਚਾਹੇ ਲਹਿੰਦੇ punjab ਵਾਲੇ ਬਾਰਡਰ ਤੇ ਖੜੇ ਨੇ, ਚਾਹੇ ਚੜ੍ਹਦੇ punjab ਵਾਲੇ ਬਾਰਡਰ ਤੇ ਖੜੇ ਨੇ, ਚਾਹੇ Bharat ਵਾਲੇ ਪਾਸੇ ਨੇ, ਚਾਹੇ pakistan ਵਾਲੇ ਪਾਸੇ ਨੇ, ਹੈ ਤਾਂ ਅਖੀਰ ਉਹ ਵੀ ਮਾਵਾਂ ਦੇ ਪੁੱਤ। ਤੇ ਜਿਹੜੀਆਂ ਸਥਿਤੀਆਂ ਦੇ ਵਿੱਚ ਉਹ ਅੱਜ ਗੁਜ਼ਰ ਰਹੇ ਨੇ, ਉਹ ਉਹਨਾਂ ਨੂੰ ਪੁੱਛ ਕੇ ਦੇਖੋ। ਸੋ ਅਸੀਂ ਇਹੀ ਕਾਮਨਾ ਕਰਦੇ ਹਾਂ, ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੋ ਸਕੇ ਤਾਂ ਹਾਲਾਤ ਜਲਦ ਤੋਂ ਜਲਦ ਸੁਧਰ ਜਾਣ ਤੇ ਕਿਸੇ ਵੀ ਮਾਂ ਦਾ ਪੁੱਤ ਇਹ ਨਹੀਂ ਚਾਹੁੰਦਾ ਕਿ ਜਿਹੜਾ ਜੰਗ ਲੱਗੇ ਤੇ ਜੰਗ ਦੇ ਵਿੱਚ ਕੋਈ ਵੀ ਬੱਚਾ ਆਪਣੇ ਬਾਪ ਨੂੰ ਖੋਵੇ, ਭੈਣ ਆਪਣੇ ਭਰਾ ਨੂੰ ਖੋਵੇ ਤੇ ਮਾਂ ਆਪਣੇ ਪੁੱਤ ਨੂੰ ਖੋਵੇ। ਸੋ ਸਾਰੇ ਅੱਗੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰੀਏ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜੰਗ ਨਾ ਲੱਗੇ ਤੇ Bharat ਤੇ pakistan ਦੋਵੇਂ ਜਲਦ ਹੀ ਆਪਸ ਦੇ ਵਿੱਚ ਉਸੇ ਤਰ੍ਹਾਂ ਭਰਾਵਾਂ ਦੀ ਤਰ੍ਹਾਂ ਰਹਿਣ, ਜਿਸ ਤਰ੍ਹਾਂ 1947 ਤੋਂ ਪਹਿਲਾਂ ਹੁੰਦੇ ਸੀ।